ਲੇਖ ਨ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਹੇ ਸਖੀ, ਪਰਮਾਤਮਾ ਨੇ ਜੋ ਮੱਥੇ ਪਰ ਲਿਖਿਆ ਹੈ, ਉਹ ਕਦੇ ਮਿਟ ਨਹੀਂ ਸਕਦਾ। ਇਸੇ ਸ਼ੱਕ ਨੂੰ ਲੈ ਕੇ ਜਦੋਂ ਇੱਕ ਪੱਟੀਦਾਰ ਰਾਜਾ ਗੁਰੂ ਸਾਹਿਬ ਦੇ ਦਰਸ਼ਨਾਂ ਨੂੰ ਆਇਆ, ਤਾਂ ਜਦੋਂ ਉਹਨੇ ਕੀ ਦੇਖਿਆ ਕਿ ਦਰਬਾਰ ਦੇ ਵਿੱਚ ਅੱਗੇ ਦੱਖਣੀ ਓਅੰਕਾਰ ਦਾ ਪਾਠ ਹੋ ਰਿਹਾ ਸੀ। ਰਾਜਾ ਵੀ ਆ ਕੇ ਮਹਾਰਾਜ ਦੇ ਪਾਸ ਬੈਠ ਗਿਆ। ਜਦੋਂ ਪਾਠ ਹੁੰਦੇ ਹੁੰਦੇ ਉਹਨੇ ਇਹ ਤੁਕ ਸੁਣੀ ਕਿ ਲੇਖ ਨ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ, ਤਾਂ ਉਹਦੇ ਮਨ ਵਿੱਚ ਸੰਸਾ ਹੋ ਗਿਆ ਵੀ ਜੇਕਰ ਲੇਖ ਮਿਟ ਨਹੀਂ ਸਕਦਾ ਤਾਂ ਸ਼ਰਨ ਵਿੱਚ ਆਉਣ ਦਾ ਕੀ ਲਾਭ ਹੈ। ਜਦੋਂ ਉਹਨੇ ਇੰਨੇ ਸ਼ਬਦ ਸੁਣੇ ਤਾਂ ਉਹਨੇ ਗੁਰੂ ਸਾਹਿਬ ਨੂੰ ਪ੍ਰਸ਼ਨ ਕੀਤਾ, ਤਾਂ ਗੁਰੂ ਜੀ ਨੇ ਕਿਹਾ ਕਿ ਹੇ ਰਾਜਨ, ਪਰਮੇਸ਼ਰ ਦਾ ਲਿਖਿਆ ਹੋਇਆ ਮਿਟ ਤਾਂ ਨਹੀਂ ਸਕਦਾ, ਪਰ ਸੂਲੀ ਦਾ ਕੰਡਾ ਜ਼ਰੂਰ ਹੋ ਸਕਦਾ ਹੈ। ਜੇ ਤੈਨੇ ਇਹ ਗੱਲ ਦਾ ਪ੍ਰਤੱਖ ਨਿਸ਼ਚੈ ਦੇਖਣਾ ਤਾਂ ਤੂੰ 3 ਦਿਨ ਲਗਾਤਾਰ ਇੱਥੇ ਰਹਿ। ਰਾਜੇ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ 3 ਦਿਨ ਉੱਥੇ ਰਹਿਣਾ ਕੀਤਾ ਅਤੇ ਆਪਣੇ ਨਾਲ ਲਿਆਂਦੀ ਹੋਈ ਜੋ ਵੀ ਭੇਟਾ ਸੀ, ਜੋ ਵੀ ਪੈਸਾ ਸੀ, ਧਨ ਦੌਲਤ ਸੀ, ਉਹਨੇ ਗੁਰੂ ਜੀ ਅੱਗੇ ਰੱਖ ਕੇ ਨਮਸਕਾਰ ਕਰਕੇ ਲੰਗਰਾਂ 'ਚੋਂ ਪ੍ਰਸ਼ਾਦਾ ਛਕ ਕੇ ਆਪਣੇ ਡੇਰੇ 'ਚ ਚਲਾ ਗਿਆ। ਜਦੋਂ ਡੇਰੇ 'ਚ ਜਾ ਕੇ ਜਦੋਂ ਉਹ ਰਾਤ ਨੂੰ ਸੁੱਤਾ ਅਤੇ ਰਾਤ ਦੇ ਦੋ ਕੁ ਪਹਿਰ ਬੀਤ ਗਏ, ਤਾਂ ਉਹਨੇ ਇੱਕ ਐਸਾ ਅਚਰਜ ਸੁਪਨਾ ਦੇਖਿਆ। ਅਤੇ ਸੁਪਨੇ ਵਿੱਚ ਉਹਨੇ ਕੀ ਦੇਖਿਆ ਵੀ ਸੁਪਨੇ ਵਿੱਚ ਉਹਨੇ ਆਪਣਾ ਜਿਹੜਾ ਰਾਜ ਭੋਗ ਸੀ, ਉਹ ਭੋਗਦਾ ਹੀ ਬੁੱਢਾ ਹੋ ਕੇ ਮਰ ਗਿਆ ਅਤੇ ਮਰਨ ਤੋਂ ਬਾਅਦ ਉਹਨੇ ਚੰਡਾਲਾਂ ਦੇ ਘਰੇ ਜਨਮ ਲੈ ਲਿਆ। ਜਦੋਂ ਉਹਨੇ ਚੰਡਾਲਾਂ ਦੇ ਘਰੇ ਜਨਮ ਲਿਆ, ਜਨਮ ਲੈਣ ਤੋਂ ਬਾਅਦ ਉਹ 10 ਵਰ੍ਹਿਆਂ ਦਾ ਹੋ ਗਿਆ। 10 ਵਰ੍ਹਿਆਂ ਦੇ ਹੋਣ ਤੋਂ ਬਾਅਦ ਅਤੇ ਜਦੋਂ ਉਹਦਾ ਵਿਆਹ ਹੋ ਗਿਆ ਅਤੇ ਸਾਰੇ ਚੰਡਾਲ ਸੰਬੰਧੀ ਇਕੱਠੇ ਹੁੰਦੇ ਨੇ, ਬਾਜੇ ਆਦਿਕ ਵੱਜਦੇ ਨੇ, ਬਹੁਤ ਖੁਸ਼ੀਆਂ ਨਾਲ ਉਹਦਾ ਵਿਆਹ ਹੁੰਦਾ। ਅਤੇ ਜਦੋਂ ਸਮਾਂ ਬੀਤਦਾ, ਸਮਾਂ ਬੀਤਣ ਦੇ ਨਾਲ ਉਹਦੇ ਘਰ ਵਿੱਚ ਪੁੱਤਰਾਂ ਨੇ ਅਤੇ ਪੁੱਤਰੀਆਂ ਨੇ ਜਨਮ ਲਿਆ। ਜਨਮ ਲੈਣ ਤੋਂ ਬਾਅਦ ਸਮੇਂ ਦੇ ਚੱਕਰ ਅਨੁਸਾਰ ਜਦੋਂ ਚੰਡਾਲ ਵਾਲਾ ਜਨਮ ਸੀ ਜਿਹੜਾ ਰਾਜੇ ਦਾ, ਉਹਦਾ ਸਾਰਾ ਦੁੱਖ ਸੁੱਖ ਭੋਗਦਾ ਹੋਇਆ ਉਹਦੀ ਮ੍ਰਿਤਿਊ ਹੋ ਗਈ ਅਚਾਨਕ। ਜਦੋਂ ਮ੍ਰਿਤਿਊ ਹੋ ਗਈ ਤਾਂ ਪਤਨੀ ਅਤੇ ਪਰਿਵਾਰ ਸਾਰੇ ਰੋਂਦੇ ਪਿੱਟਦਿਆਂ ਨੇ ਉਹਨੂੰ ਧਰਤੀ 'ਚ ਦੱਬਤਾ। ਇੰਨਾ ਸੁਪਨਾ ਵੇਖ ਕੇ ਜਦੋਂ ਰਾਜਾ ਜਾਗਿਆ ਤਾਂ ਉਹਨੂੰ ਬਹੁਤ ਹੀ ਅਚਰਜ ਹੋਇਆ ਅਤੇ ਉਹ ਸੋਚਾਂ ਸੋਚਦਾ ਪਿਆ ਸੀ। ਇੰਨੇ ਨੂੰ ਗੁਰੂ ਜੀ ਨੇ ਹੁਕਮ ਭੇਜਿਆ ਕਿ ਹੇ ਰਾਜਨ, ਚਲੋ ਆਪਾਂ ਸ਼ਿਕਾਰ ਖੇਡਣ ਵਾਸਤੇ ਚੱਲੀਏ, ਅੱਜ ਅਸੀਂ ਵੀ ਤੇਰੇ ਨਾਲ ਚੱਲਾਂਗੇ, ਤੇਰੀ ਬਹਾਦਰੀ ਦੇਖਾਂਗੇ। ਇਤਨੇ ਨੂੰ ਰਾਜਾ ਤਿਆਰ ਹੋ ਕੇ ਸੂਰਮਿਆਂ ਨੂੰ ਨਾਲ ਲੈ ਕੇ ਤੁਰ ਪਿਆ। ਰਾਹ ਵਿੱਚ ਗੁਰੂ ਜੀ ਨੂੰ ਨਾਲ ਲੈ ਲਿਆ ਉਹਨੇ ਆਪਣੇ ਸ਼ਿਕਾਰ ਖੇਡਣ ਵਾਸਤੇ। ਜਦੋਂ ਸ਼ਿਕਾਰ ਖੇਡਣ ਨੂੰ ਤੁਰੇ ਤਾਂ ਰਾਜੇ ਨੇ ਕੀ ਦੇਖਿਆ ਕਿ ਉਹਦੇ ਅੱਗੋਂ ਇੱਕ ਹਰਨ ਨਿਕਲ ਗਿਆ। ਤਾਂ ਬਾਦਸ਼ਾਹ ਨੇ ਸਾਰੇ ਸੂਰਮਿਆਂ ਨੂੰ ਪਰਾਂ ਹਟਾ ਕੇ ਆਪ ਉਹਦੇ ਮਗਰ ਦੌੜ ਪਿਆ।
ਜਦੋਂ ਉਹਦੇ ਮਗਰ ਦੌੜਿਆ ਤਾਂ ਦੌੜੇ ਜਾਂਦੇ ਨੂੰ ਉਹ ਸ਼ਹਿਰ ਤੋਂ 10 ਕੁ ਮੀਲ ਦੂਰ ਚਲਾ ਗਿਆ। ਚੱਲ ਕੇ ਆਖਰਕਾਰ ਉਹਨੇ ਹਰਨ ਨੂੰ ਮਾਰਤਾ ਅਤੇ ਹਰਨ ਦੇ ਪਿੱਛੇ ਭੱਜਣ ਕਰਕੇ ਉਹਦਾ ਮੂੰਹ ਸੁੱਕਣ ਲੱਗ ਗਿਆ, ਉਹਨੂੰ ਪਾਣੀ ਦੀ ਬਹੁਤ ਜ਼ਿਆਦਾ ਪਿਆਸ ਲੱਗੀ। ਨੇੜੇ ਹੀ ਇੱਕ ਤਲਾਅ ਸੀ, ਉਹਨੇ ਉੱਥੇ ਆਪਣਾ ਬ੍ਰਿਕਸ਼ ਨਾਲ ਇੱਕ ਘੋੜਾ ਬੰਨ੍ਹਤਾ ਅਤੇ ਦਰਿਆ ਦੇ ਵਿੱਚੋਂ ਪਾਣੀ ਪੀ ਕੇ ਉਸ ਬ੍ਰਿਕਸ਼ ਦੀ ਛਾਂ ਦੇ ਹੇਠਾਂ ਹੀ ਲੰਮਾ ਪੈ ਗਿਆ। ਜਦੋਂ ਉੱਥੇ ਲੰਮਾ ਪਿਆ, ਉੱਥੇ ਹੀ ਇੱਕ ਚੰਡਾਲ ਦਾ ਪੁੱਤਰ ਆ ਗਿਆ। ਜਦੋਂ ਉਹਨੇ ਰਾਜੇ ਨੂੰ ਦੇਖਿਆ ਤਾਂ ਉਹ ਵਿਚਾਰਦਾ ਹੈ, ਉਹ ਸੋਚਦਾ ਹੈ ਵੀ ਇਹ ਤਾਂ ਸਾਡਾ ਹੀ ਪਿਤਾ। ਉਹਨੇ ਘਰ ਜਾ ਕੇ ਆਪਣੀ ਮਾਂ ਨੂੰ ਕਿਹਾ, ਤੁਸੀਂ ਐਵੇਂ ਰੋਈ ਜਾਂਦੇ ਹੋ, ਸਾਡਾ ਪਿਤਾ ਤਾਂ ਬਾਹਰ ਆ ਕੇ ਬੈਠਾ ਹੋਇਆ ਹੈ। ਜਦੋਂ ਮਾਤਾ ਨੇ ਇਹ ਗੱਲ ਸੁਣੀ ਤਾਂ ਸੁਣ ਕੇ ਬੜੀ ਖੁਸ਼ ਹੋਈ ਅਤੇ ਬਾਹਰ ਨੂੰ ਭੱਜੀ ਅਤੇ ਉੱਚੀ ਉੱਚੀ ਪੁਕਾਰ ਕੇ ਕਹਿਣ ਲੱਗੀ ਵੀ ਇਹ ਤੁਹਾਨੇ ਕੀ ਕੀਤਾ, ਇਹ ਤੁਹਾਨੇ ਕੀ ਕੀਤਾ, ਇਸ ਤਰ੍ਹਾਂ ਦਾ ਸਾਰਾ ਸੁੰਬਰ ਰਚਾ ਕੇ ਤੁਸੀਂ ਮੈਨੂੰ ਛੱਡ ਕੇ ਇਕੱਲੀ ਨੂੰ ਚਲੇ ਗਏ। ਉਸ ਵੇਲੇ ਸਾਰੇ ਪੁੱਤਰ ਪੁੱਤਰੀਆਂ ਆ ਕੇ ਉਹਨੂੰ ਚਿੰਬੜ ਗਈਆਂ ਰਾਜੇ ਨੂੰ। ਰਾਜਾ ਪਰਾਂ ਹਟਾਉਂਦਾ, ਪਰ ਉਹ ਪਰਾਂ ਨਹੀਂ ਹਟਦੇ, ਉਹਨੂੰ ਪਿਆਰ ਕਰਦੇ ਨੇ ਵੀ ਸਾਡਾ ਪਿਤਾ ਇਹ। ਇੰਨੇ ਨੂੰ ਥੋੜ੍ਹੇ ਸਮੇਂ ਬਾਅਦ ਗੁਰੂ ਸਾਹਿਬ ਜੀ ਵੀ ਉੱਥੇ ਆਪਣੇ ਸੇਵਕਾਂ ਨਾਲ ਆ ਕੇ ਪਹੁੰਚ ਜਾਂਦੇ ਨੇ। ਗੁਰੂ ਸਾਹਿਬ ਜੀ ਕਹਿ ਕਹਾ ਕੇ ਚੰਡਾਲਾਂ ਨੂੰ ਰਾਜੇ ਤੋਂ ਪਰਾਂ ਹਟਾ ਦਿੰਦੇ ਨੇ। ਜਦੋਂ ਉਹਨਾਂ ਨੇ ਸਾਰੀ ਵਾਰਤਾਲਾਪ ਸੁਣੀ ਤਾਂ ਉਹਨਾਂ ਨੇ ਚੰਡਾਲਾਂ ਨੂੰ ਪੁੱਛਿਆ ਵੀ ਕੀ ਗੱਲ ਹੈ। ਚੰਡਾਲਾਂ ਨੇ ਦੱਸਿਆ ਵੀ ਇਹ ਸਾਡਾ ਪਿਤਾ ਹੈ, ਇਹ ਸਾਡਾ ਸੰਬੰਧੀ ਹੈ, ਇਹ ਮੌਤ ਦਾ ਬਹਾਨਾ ਬਣਾ ਕੇ ਕਿਤੇ ਚਲਾ ਗਿਆ ਸੀ, ਹੁਣ ਸ਼ਸਤਰ ਬਸਤਰ ਸਜਾ ਕੇ ਘੋੜੇ ਪਰ ਇੱਥੇ ਬੈਠਾ, ਇਹ ਮੰਨ ਨਹੀਂ ਰਿਹਾ ਹੈਗਾ ਇਹ ਸਾਡਾ ਪਿਤਾ ਹੈ। ਤਾਂ ਗੁਰੂ ਜੀ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਇੱਕ ਫੈਸਲਾ ਕਰਦੇ ਹਾਂ, ਤੁਸੀਂ ਜਿੱਥੇ ਆਪਣੇ ਪਿਤਾ ਨੂੰ ਜਿਸ ਕਬਰ ਵਿੱਚ ਦਫਨ ਕੀਤਾ ਸੀ ਉੱਥੇ ਜਾ ਕੇ ਦੇਖੋ ਵੀ ਉੱਥੇ ਹੈਗਾ, ਜੇ ਉੱਥੇ ਹੈਗਾ ਤਾਂ ਠੀਕ ਆ, ਜੇ ਨਹੀਂ ਹੈਗਾ ਤਾਂ ਇਹ ਤੁਹਾਡਾ ਪਿਤਾ। ਸਾਰੇ ਇਹ ਫੈਸਲੇ 'ਤੇ ਸਹਿਮਤ ਹੋ ਗਏ। ਚੰਡਾਲਾਂ ਨੇ ਕੀ ਕਰਿਆ, ਜਦੋਂ ਜਾ ਕੇ ਉਸਤੇ ਕਬਰ ਨੂੰ ਖੋਦਿਆ, ਪੱਟਿਆ ਤਾਂ ਦੇਖਿਆ ਵੀ ਉਹ ਚੰਡਾਲ ਉੱਥੇ ਵਿੱਚ ਹੀ ਪਿਆ ਸੀ। ਮੁੜ ਕੇ ਆ ਕੇ ਉਹਨਾਂ ਨੇ ਕੁਝ ਨਾ ਗੁਰੂ ਜੀ ਨੂੰ ਕਿਹਾ, ਚੁੱਪ ਕਰ ਗਏ। ਇੱਧਰ ਜਿਹੜੇ ਗੁਰੂ ਜੀ ਸੀਗੇ, ਫਿਰ ਉਹ ਰਾਜੇ ਨੂੰ ਨਾਲ ਲੈ ਕੇ ਘੋੜੇ ਪਰ ਸਵਾਰ ਹੋ ਕੇ ਚਲੇ ਗਏ ਉੱਥੋਂ। ਜਦੋਂ ਉੱਥੋਂ ਚਲੇ ਗਏ, ਆਪਦੇ ਸਥਾਨਾਂ 'ਤੇ ਗੁਰੂ ਘਰ ਆ ਕੇ ਬੈਠ ਗਏ। ਜਦੋਂ ਆ ਕੇ ਬੈਠੇ ਤਾਂ ਗੁਰੂ ਸਾਹਿਬ ਨੇ ਕੀ ਦੇਖਿਆ ਵੀ ਰਾਜਾ ਚਿੰਤਾ 'ਚ ਸੀਗਾ। ਤਾਂ ਗੁਰੂ ਸਾਹਿਬ ਨੇ ਉਹਨਾਂ ਦੀ ਚਿੰਤਾ ਦਾ ਕਾਰਨ ਪੁੱਛਿਆ ਵੀ ਹੇ ਰਾਜਨ, ਤੁਸੀਂ ਚਿੰਤਾ ਵਿੱਚ ਕਿਉਂ ਹੋ? ਤਾਂ ਰਾਜੇ ਨੇ ਆਪਣੀ ਸਾਰੀ ਹੱਡ ਬੀਤੀ ਦਾ ਹਾਲ ਸੁਣਾਇਆ ਅਤੇ ਗੁਰੂ ਸਾਹਿਬ ਨੂੰ ਸੁਪਨੇ ਬਾਰੇ ਦੱਸਿਆ। ਜਦੋਂ ਗੁਰੂ ਸਾਹਿਬ ਨੇ ਸੁਪਨੇ ਬਾਰੇ ਦੱਸਿਆ ਅਤੇ ਗੁਰੂ ਸਾਹਿਬ ਨੇ ਕਿਹਾ ਅਤੇ ਰਾਜੇ ਨੇ ਕਿਹਾ ਕਿ ਹੇ ਰਾਜਨ, ਰਾਜੇ ਨੇ ਕਿਹਾ ਕਿ ਹੇ ਗੁਰੂ ਸਾਹਿਬ, ਜਦੋਂ ਮੈਨੂੰ ਚੰਡਾਲਾਂ ਨੇ ਘੇਰ ਲਿਆ ਸੀ ਤਾਂ ਗੁਰੂ ਜੀ ਤੁਸੀਂ ਮੈਨੂੰ ਆਪ ਆ ਕੇ ਛੁਡਾਇਆ। ਇਹ ਅਚਰਜ ਗੱਲਾਂ ਸੁਣ ਕੇ ਗੁਰੂ ਸਾਹਿਬ ਨੇ ਕਿਹਾ ਕਿ ਫਿਰ ਤੁਸੀਂ ਕਿਹਾ ਸੀ, ਗੁਰੂ ਸਾਹਿਬ ਨੇ ਕਿਹਾ ਕਿ ਹੇ ਰਾਜਨ, ਤੇਰੇ ਕਰਮਾਂ ਵਿੱਚ ਚੰਡਾਲ ਦਾ ਜਨਮ ਧਾਰਨਾ ਲਿਖਿਆ ਹੋਇਆ ਸੀ। ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ ਵਾਲੀ ਤੁਕ ਉੱਤੇ ਤੁਹਾਨੂੰ ਸੰਸਾ ਹੋ ਗਿਆ ਸੀ। ਇਸੇ ਕਰਕੇ ਗੁਰੂ ਨਾਨਕ ਦੇ ਦਰਬਾਰ ਵਿੱਚ ਆਉਣ ਕਰਕੇ ਦੇਖ ਲਿਆ, ਉਹ ਚੰਡਾਲ ਵਾਲਾ ਜਨਮ ਤੇਰਾ ਗੁਰੂ ਜੀ ਨੇ ਇੱਕ ਰਾਤ ਵਿੱਚ ਹੀ ਭੁਗਤਾ ਦਿੱਤਾ। ਗੁਰੂ ਸਾਹਿਬ ਦੀ ਇਹ ਗੱਲ ਸੁਣ ਕੇ ਰਾਜੇ ਨੇ ਕਿਹਾ ਕਿ ਪ੍ਰਭੂ ਜੀ, ਤੇਰੀ ਗਤਮਿਤ ਤੂੰ ਹੀ ਜਾਣੇ, ਕਿ ਹੇ ਪ੍ਰਭੂ, ਤੇਰਾ ਜਿਹੜਾ ਇਹ ਪਰਪੰਚ ਰਚਿਆ ਹੋਇਆ ਸਾਰਾ, ਇਹਨੂੰ ਤੂੰ ਹੀ ਜਾਣ ਸਕਦਾ ਪਰਮਾਤਮਾ, ਮੇਰੇ ਵੱਸ ਵਿੱਚ ਕੁਛ ਨਹੀਂ। ਇਸ ਕਰਕੇ ਅਸੀਂ ਸਾਰੇ ਜਦੋਂ ਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਇਹ ਤੁਕ ਆਪਾਂ ਸਾਰਿਆਂ ਨੇ ਆਮ ਹੀ ਪੜ੍ਹੀ ਹੁੰਦੀ ਹੈ ਕਿ ਲੇਖ ਨਾ ਮਿਟਈ ਹੇ ਸਖੀ, ਜੋ ਲਿਖਿਆ ਕਰਤਾਰ। ਆਪਾਂ ਨੂੰ ਸੰਸਾ ਨਹੀਂ ਕਰਨਾ ਚਾਹੀਦਾ ਬਾਣੀ 'ਤੇ। ਸਾਰਿਆਂ ਨੂੰ ਮਨ ਚਿੱਤ ਕਰਕੇ ਬਾਣੀ ਪੜ੍ਹਨੀ ਚਾਹੀਦੀ ਹੈ। ਜਿੰਨੀ ਅਸੀਂ ਬਾਣੀ ਪੜ੍ਹਦੇ ਹਾਂ, ਸਮਝੋ ਸਾਡੇ ਬੁਰੇ ਕਰਮ, ਬੁਰੇ ਲੇਖ ਜਾਂ ਕੋਈ ਜਨਮ ਲਿਖਿਆ ਹੁੰਦਾ, ਸੱਚੇ ਪਾਤਸ਼ਾਹ ਜ਼ਰੂਰ ਕੱਟਦੇ ਨੇ। ਉਹ ਜਿਹੜਾ ਆਪਣਾ ਦੁੱਖ ਹੈ, ਬੜਾ ਭਾਰੀ ਹੋਣ ਕਰਕੇ ਸੂਲੀ ਤੋਂ ਸੂਲ ਦਾ ਰੂਪ ਲੈ ਲੈਂਦਾ। ਕਰਮ ਮਿਟਦੇ ਨਹੀਂ, ਪਰ ਗੁਰੂ ਸਾਹਿਬ ਦੀ ਬਾਣੀ ਪੜ੍ਹਨ ਕਰਕੇ ਬਹੁਤ ਹੀ ਛੋਟੇ ਰੂਪ ਵਿੱਚ ਹੋ ਜਾਂਦੇ ਹਨ। ਤੁਹਾਨੂੰ ਸਾਡੀ ਇਹ ਸਾਖੀ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਬਾਣੀ 'ਤੇ ਆਧਾਰਿਤ ਇਸ ਤਰ੍ਹਾਂ ਦੀਆਂ ਸਾਖੀਆਂ ਤੁਹਾਡੇ ਅੱਗੇ ਪੇਸ਼ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।